ਪਾਣੀ ਆ ਲਓ।
ਪਰ ਤੂੰ ਇੱਥੇ ਕੀ ਕਰ ਰਹੀ ਹੈ?
ਸਹੁਰੇ ਘਰ ਰਹਿਣ ਦੀ ਪ੍ਰੈਕਟਿਸ। ਡੈਡੀ, ਮੈਂ ਨਾ ਇੱਥੇ ਬਹੁਤ ਖੁਸ਼ ਹਾਂ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ। ਤੁਸੀਂ ਜਾਓ, ਮੈਂ ਆਪੇ ਆ ਜਾਊਂਗੀ। ਜਾ।
ਓਹੋ, ਪਰ ਘਰੋਂ ਤਾਂ ਤੂੰ ਇਹਨਾਂ ਨੂੰ ਬੰਦਾ ਬਣਾਉਣ ਦਾ ਕਹਿ ਕੇ ਨਿਕਲੀ ਸੀ ਤੇ ਇੱਥੇ ਆ ਕੇ ਸਹੁਰੇ ਬਣਾ ਲਏ। ਹੁਣੇ ਤਾਂ ਇਹ ਪੇਂਡੂ ਸਾਡੇ ਘਰੇ ਕਿੰਨਾ ਗੰਦ ਪਾ ਕੇ ਆਏ ਨੇ।
ਕਿਉਂ, ਗੰਦ ਪਾਉਣ ਨੂੰ ਅਸੀਂ ਤੇਰੇ ਘਰੇ ਬਹਿ ਕੇ ਮੂੰਗਫਲੀ ਖਾਂਦੇ ਰਹੇ ਆਂ? ਤੂੰ ਆਪਣੇ ਘਰ ਬੁਲਾਇਆ ਸੀ ਤੇ ਹੁਣ ਸਾਡੇ ਘਰ ਬਿਨਾਂ ਬੁਲਾਇਆ ਆ ਗਿਆ।
ਲੈ ਦੇਖ ਲੈ, ਇਹ ਤਮੀਜ਼ ਇਹਨਾਂ ਨੂੰ ਘਰ ਆਇਆ ਨਾ ਪੇਸ਼ ਆਉਣ ਦੀ।
ਡੈਡੀ, ਆ ਛੋਟੀਆਂ-ਮੋਟੀਆਂ ਗੱਲਾਂ ਤਾਂ ਕੁੜਮਚਾਰੀ ਚ ਹੁੰਦੀਆਂ ਰਹਿੰਦੀਆਂ ਨੇ, ਕੋਈ ਗੱਲ ਨਹੀਂ। ਨਾਲੇ ਆਪਾਂ ਕੁੜੀ ਵਾਲੇ ਆ ਨਾ, ਕੋਈ ਨਹੀਂ।
ਬੇਟਾ, ਉਹ ਤੂੰ ਹਿੱਲ ਗਈ ਹੈ? ਇਹਨਾਂ ਪੇਂਡੂਆਂ ਦੀ ਭਾਸ਼ਾ ਬੋਲ ਰਹੀ ਹੈ?
ਕਿਉਂ, ਪੇਂਡੂਆਂ ਦੀ ਭਾਸ਼ਾ 'ਚ ਸਿਹਾਰੀ ਬਿਹਾਰੀ ਨਹੀਂ ਲੱਗਦੀ?
ਯਾਰ ਮੰਮੀ, ਤੂੰ ਚੁੱਪ ਕਰ ਜਾ, ਤੂੰ ਕਿਉਂ ਵਿੱਚ ਬੋਲੀ ਜਾਨੀ ਆ?
ਡੈਡੀ, ਸਾਡੀ ਸੁਲਾਹ ਹੋ ਗਈ ਆ।
ਐਵੇਂ ਕਿਵੇਂ ਸੁਲ੍ਹਾ ਹੋ ਗਈ ਇੰਨੀ ਜਲਦੀ?
ਹੋਰ ਕਿਹੜਾ ਅੰਕਲ ਜੀ ਸਾਲ ਲੱਗਦਾ ਹੀ ਸੁਲਾਹ ਨੂੰ? ਸਾਡੀ ਮੀਆਂ ਬੀਵੀ ਦੀ ਝੱਟ ਤੇ ਸੁਲਾਹ ਜਾਂਦੀ ਆ, ਵੇਖੋ।
ਮੀਆਂ ਬੀਬੀ?
ਸਾਡੀ ਗੱਲ ਕਰ ਰਹੇ ਆ।
ਓਏ, ਤਾਂ ਸਾਨੂੰ ਘਰ ਬੁਲਾਉਣ ਲਈ ਨਹੀਂ ਸੀ ਮੰਨ ਰਿਹਾ ਤੇ ਤੂੰ ਇਹਨੂੰ ਘਰ ਵਾਲਾ ਮੰਨ ਲਿਆ, ਸ਼ਾਬਾਸ਼ ਏ। ਬੇਟਾ ਦੇਖ, ਜੇ ਇਹਨਾਂ ਨੇ ਤੈਨੂੰ ਡਰਾ ਧਮਕਾਇਆ ਤਾਂ ਪਲੀਜ਼ ਮੈਨੂੰ ਦੱਸ ਦੇ।
ਨਹੀਂ ਨਹੀਂ।
ਡਰਾਉਣ ਧਮਕਾਉਣ ਨੂੰ ਸਾਡੀਆਂ ਬਾਹਾਂ ਆਕੜ ਚੱਲੀਆਂ ਤੇਰੀ ਕੁੜੀ ਬਿਨਾਂ? ਲੈ ਜਾ ਆਪਣੀ ਕੁੜੀ।
ਲੈ ਕੇ ਜਾ ਰਿਹਾ, ਕਿਉਂਕਿ ਤੁਹਾਡੇ ਵਰਗੇ ਲੋਕਾਂ 'ਚ ਨਹੀਂ ਰਹਿ ਸਕਦੀ ਨਾ ਮੈਂ। ਚੱਲ ਬੇਟਾ।
ਡੈਡੀ।
ਓ ਬਦਮਾਸ਼ੀ! ਮੈਨੂੰ ਤਾਂ ਪਹਿਲਾਂ ਲੱਗਦਾ ਸੀ ਕੋਈ ਗੜਬੜ ਹੈ।
ਕੱਲੀ ਰੌਣਕ ਨਹੀਂ ਅੰਕਲ ਜੀ, ਸਾਡਾ ਸਾਰਾ ਟੱਬਰ ਹੀ ਪਿਸਤੌਲ ਦੇ ਡਰ ਤੋਂ ਨਾਪ ਸ਼ਨਾਪ ਬੋਲਦਾ ਪਿਆ ਸੀ ਤੁਹਾਡੇ ਘਰ ਜਾ ਕੇ। ਨਾਲੇ ਇਹ ਬਾਹਰੋਂ ਆਏ ਨੇ।
ਪਰ ਤੂੰ ਤਾਂ ਕਹਿ
Download ShareChat.